ਨੇ। ਕਹਿੰਦਾ ਬਾਬਾ ਜੀ ਦੁਨੀਆ ਤੇ ਇੱਕ ਸੌ ਅੱਠ ਗ੍ਰੰਥ ਨੇ ਵੱਡੇ, ਚਾਰ ਵੇਦ, ਛੇ ਸ਼ਾਸਤਰ, ਅਠਾਰਾਂ ਪੁਰਾਣ, ਬਵੰਜਾ ਉਪਨਿਸ਼ਦਾਂ, ਸਤਾਈ ਸਿਮਰਤੀਆਂ, ਇਹਨਾਂ ਦੀ ਬੇਅਦਬੀ ਕਿਉਂ ਨਹੀਂ ਕਰਦਾ ਕੋਈ? ਕਦੇ ਸੁਣਿਆ ਤੁਸੀਂ ਵੀਡੀਓ ਆਈ ਹੋਵੇ? ਕਹਿੰਦੇ ਜਦੋਂ ਵੀ ਬੇਅਦਬੀ ਕਰਦੇ ਗੁਰੂ ਗ੍ਰੰਥ ਸਾਹਿਬ ਦੀ ਕਾਹਤੋਂ ਕਰਦੇ ਐ? ਤੇ ਮੈਨੂੰ ਗੁਰੂ ਸਾਹਿਬ ਅੱਗੇ ਮੈਂ ਅਰਦਾਸ ਕੀਤੀ ਵੀ ਇਹਨੂੰ ਹੁਣ ਕੀ ਜਵਾਬ ਦੇਵਾਂ ਮੈਂ ਇਸ ਚੀਜ਼ ਦਾ। ਫਿਰ ਅੰਦਰੋਂ ਸਤਿਗੁਰਾਂ ਨੇ ਇੱਕ ਸੀਸ ਦਿੱਤੀ, ਇੰਨਾ ਸੋਹਣਾ ਜਵਾਬ ਉਤਰਿਆ ਸੁਭਾਵਿਕ ਹੀ। ਮੈਂ ਕਿਹਾ ਭਲਿਆ ਸਭ ਤੋਂ ਵੱਡੀ ਗੱਲ ਤੇ ਆਪਾਂ ਇਸ ਜਵਾਬ ਦੇ ਯੋਗ ਨਹੀਂ, ਪਰ ਫੇਰ ਵੀ ਤੂੰ ਕੁਐਸਚਨ ਕੀਤਾ ਵੀ ਵਾਰ-ਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਿਉਂ ਹੁੰਦੀ ਹੈ? ਬਾਕੀ ਵੀ ਤੇ ਗ੍ਰੰਥ ਪ੍ਰਕਾਸ਼ ਨੇ, ਕਿੱਡੇ ਕਿੱਡੇ ਮੰਦਰ ਨੇ, ਕਿੰਨੇ ਕਿੰਨੇ ਸਤਕਾਰੇ ਹੋਏ ਨੇ, ਕਦੇ ਵੀਡੀਓ ਨਹੀਂ ਆਈ, ਜਦੋਂ ਆਉਂਦੀ ਹੈ। ਮੈਂ ਕਿਹਾ ਕਾਰਨ ਭਲਿਆ ਇਹ ਹੈ ਕਿ ਪੰਜਾਹ ਦਰਖਤ ਲੱਗੇ ਹੋਣ ਪਰ ਵਿੱਚ ਬੇਰੀ ਹੋਵੇ ਤੇ ਫਲਾਂ ਨਾਲ ਭਰੀ ਹੋਵੇ, ਦਸ ਪੱਥਰ ਕਿਹਨੂੰ ਮਾਰਨਗੇ ਬੱਚੇ? ਕਹਿੰਦਾ ਬੇਰੀ ਨੂੰ। ਮੈਂ ਕਿਹਾ ਫਿਰ ਤੇਰੇ ਸਵਾਲ ਦਾ ਜਵਾਬ ਮੈਂ ਦੇਤਾ ਏ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਚ ਬਰਕਤਾਂ, ਬਖਸ਼ਿਸ਼ਾਂ, ਨਿਆਮਤਾਂ, ਪਤਾ ਨਹੀਂ ਕਿੰਨੀਆਂ ਕੁ ਰਹਿਮਤਾਂ ਪਈਆਂ ਏ। ਇਸ ਕਰਕੇ ਫਲਾਂ ਕਰਕੇ ਵੀ ਵੱਜਦਾ। ਆਖੋ ਸਤਨਾਮ ਸ੍ਰੀ। ਇੰਗਲੈਂਡ ਵਿੱਚ ਇੱਕ ਗੋਰੇ ਦੀ ਬੱਚੀ।